ਮੈਂ ਕਹਿਣਾ ਚਾਹੁੰਦਾ ਕਿ ਜਿਹਨੇ ਵੀ ਪੰਜਾਬ ਦਾ ਇੱਕ ਰੁਪਈਆ ਵੀ ਲੁੱਟਿਆ ਤੇ ਜਿਹਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਘਾਣ ਕੀਤਾ, ਉਹ ਤੇ ਕੋਈ ਰਹਿਮ ਨਹੀਂ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਭਗਵੰਤ ਮਾਨ ਦੀ। ਇੱਥੇ ਨੇ ਇੱਥੇ ਜੀ ਭਗਵੰਤ ਮਾਨ ਨੇ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਲੈ ਲਏ ਨੇ। ਇੱਥੇ ਭਗਵੰਤ ਮਾਨ ਜਿਹੜਾ ਸਿੱਧਾ ਹੋ ਗਿਆ। ਭਗਵੰਤ ਮਾਨ ਨੇ ਕਹਿ ਦਿੱਤਾ ਹੈ ਕਿ ਇੱਥੇ ਜੋ ਵੀ ਕਰਪਸ਼ਨ ਕਰਦਾ, ਡਰੱਗਸ ਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ ਇਹੋ ਜਿਹਾ ਕੰਮ ਕਰਦਾ ਫੜਿਆ ਗਿਆ ਤੇ ਉਹਨੂੰ ਮਾਫੀ ਨਹੀਂ ਲੱਭਣ ਵਾਲੀ। ਇੱਥੇ ਮਜੀਠੀਆ ਨੂੰ ਲੈ ਕੇ ਨਾਲ ਇੱਥੇ ਜਿਹੜਾ ਬੱਦਲ ਹੈ ਉਹਨੂੰ ਲੈ ਕੇ ਉਹਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਕਿਹੜੇ ਵੱਡੇ ਵੱਡੇ ਨਾਂ ਭਗਵੰਤ ਮਾਨ ਨੇ ਲਏ ਨੇ, ਹਜੇ ਤੁਹਾਡੇ ਨਾਲ ਰਿਪੋਰਟ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਪੰਜਾਬੀਓ, ਪੰਜਾਬੀ ਦੀ ਕਹਾਵਤ ਹੈ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਨੂੰ ਉੱਜੜਨ ਤੋਂ ਕੋਈ ਨਹੀਂ ਬਚਾ ਸਕਦਾ। ਬਦਕਿਸਮਤੀ ਨਾਲ ਪੰਜਾਬ ਦੇ ਮੱਥੇ ਤੇ ਪਿਛਲੇ ਕਈ ਸਾਲਾਂ ਤੋਂ ਪੰਜਾਬ ਤੇ ਰਾਜ ਕਰਨ ਵਾਲਿਆਂ ਨੇ ਚਿੱਟੇ ਦਾ ਦਾਗ ਲਾਤਾ। ਪੁਸ਼ਤ ਪਨਾਹੀ ਕਰਦੇ ਰਹੇ ਉਹ ਵੱਡੇ ਵੱਡੇ ਸਮਗਲਰਾਂ ਦੀ, ਆਪਣੀਆਂ ਗੱਡੀਆਂ 'ਚ ਵੀ ਚਿੱਟਾ ਜਾਂਦਾ ਰਿਹਾ ਉਹਨਾਂ ਦੀਆਂ 'ਚ,
आगे
ਉਹਨਾਂ ਦੇ ਘਰੇ ਵੀ ਰਹਿੰਦੇ ਰਹੇ ਉਹ, ਉਹਨਾਂ ਨੂੰ ਸਪੋਰਟ ਮਿਲਦੀ ਰਹੀ।
आगे जाना।
ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਆ ਕੇ ਜਦੋਂ ਅਸੀਂ ਕੇਸ ਦੇਖੇ ਤਾਂ ਇੰਨੇ ਜ਼ਿਆਦਾ ਖਰਾਬ ਕੀਤੇ ਹੋਏ ਕੇਸ ਸੀਗੇ ਕਿ ਅਸੀਂ ਠੀਕ ਕਰਦੇ ਕਰਦੇ ਸਾਨੂੰ ਟਾਈਮ ਤਾਂ ਲੱਗ ਗਿਆ, ਪਰ ਅਸੀਂ ਇੱਕਦਮ ਹੁਣ ਐਕਸ਼ਨ ਜਿਹੜਾ ਉਹ ਜੰਗੀ ਪੱਧਰ ਤੇ ਲੈ ਲਿਆ। ਹੁਣ ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਰਹੇ ਲੋਕਾਂ ਦੇ। ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ 'ਚ ਕਿ ਜੀ ਬਹੁਤ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਮੈਨੂੰ ਚਿੰਤਾ ਹੈ, ਬਿਕਰਮਜੀਤ ਮਜੀਠੀਏ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਇਸ ਤੋਂ ਪਹਿਲਾਂ ਚਰਨਜੀਤ ਚੰਨੀ ਬੋਲਿਆ ਸੀ ਕਿ ਜੀ ਬਹੁਤ ਮਾੜੀ ਗੱਲ ਹੈ ਜੀ, ਇਦਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ, ਬਹੁਤ ਗਲਤ ਗੱਲ ਕੀਤੀ ਹੈ ਜੀ।
चलो
ਜਦੋਂ ਲੋਕਾਂ ਨੇ ਚਰਨਜੀਤ ਚੰਨੀ ਨੂੰ ਸੋਸ਼ਲ ਮੀਡੀਆ ਤੇ ਜਾਂ ਵੈਸੇ ਮਿਲ ਕੇ ਕਿਹਾ ਕਿ ਇਹ ਤੁਹਾਡੀ ਮਾੜੀ ਗੱਲ ਹੈ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹੋ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਤਾਂ ਮੁੱਕਰ ਗਏ ਜੀ।
आगे जाओ। मैं बस आराम से बैठी हूँ।
ਔਰ ਮੁੱਕਰਨ ਦਾ ਵੀ ਤਰੀਕਾ ਦੇਖੋ, ਮੈਂ ਕਿਹਾ ਕਿਤੇ ਪ੍ਰਗਟ ਸਿੰਘ ਨੂੰ ਫੜਨ ਲੱਗੇ ਨੇ, ਇਸ ਕਰਕੇ ਵਿਰੋਧ ਕੀਤਾ ਸੀ ਮੈਂ ਤਾਂ।
तो मैं आराम से बैठी हूँ वहाँ पे एक आदमी
ਰਵਨੀਤ ਬਿੱਟੂ ਜਿਹੜੇ ਕਿ ਪਹਿਲਾਂ ਕਾਂਗਰਸ 'ਚ ਸੀ, ਬਾਅਦ 'ਚ ਭਾਜਪਾ ਦਾ ਮੰਤਰੀ ਅੱਜ, ਉਹਨੇ ਉਹਨੇ ਹਮਾਇਤ ਕੀਤੀ ਜੀ ਸਮਗਲਰਾਂ ਦੀ।
इससे क्या होगा?
ਸੁਖਪਾਲ ਖਹਿਰੇ ਨੇ ਤਾਂ ਕਰਨੀ ਸੀ, ਉਹ ਤਾਂ ਆਪ ਉਹਨਾਂ ਕੇਸਾਂ ਦੇ ਵਿੱਚ ਫਸਿਆ ਫਿਰਦਾ। ਪ੍ਰਤਾਪ ਬਾਜਵੇ ਨੇ ਹਮਾਇਤ ਕੀਤੀ ਜੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ,
Issues.
ਤੇ ਕੈਪਟਨ ਅਮਰਿੰਦਰ ਸਿੰਘ ਹਮਾਇਤ ਕਰ ਰਿਹਾ ਜੀ। ਇਹਦਾ ਮਤਲਬ ਸਾਰੇ ਰਲੇ ਹੋਏ ਸੀ ਆਪਸ 'ਚ, ਸਿਰਫ ਲੋਕਾਂ ਨੂੰ ਦਿਖਾਉਣ ਨੂੰ ਇੱਕ ਦੂਜੇ ਦੇ ਵਿਰੁੱਧ ਬੋਲਦੇ ਸੀ। ਹੁਣ ਇਹਨਾਂ ਸਾਰਿਆਂ ਦੇ ਦੋਗਲੇ ਚਿਹਰੇ ਪੰਜਾਬੀਆਂ ਦੇ ਸਾਹਮਣੇ ਆ ਗਏ। ਪੰਜਾਬ ਤੁਹਾਨੂੰ ਕਦੇ ਮਾਫ ਨਹੀਂ ਕਰੂਗਾ। ਭਾਜਪਾ ਸਪਸ਼ਟ ਕਰੇ ਕਿ ਉਹਦੇ ਦੋ ਵੱਡੇ ਲੀਡਰ ਰਵਨੀਤ ਬਿੱਟੂ ਤੇ ਕੈਪਟਨ ਅਮਰਿੰਦਰ ਸਿੰਘ,
जल्दी जल्दी
ਉਹ ਨਸ਼ਿਆਂ ਦੇ ਸਮਗਲਰਾਂ ਦੇ ਹੱਕ 'ਚ ਬੋਲ ਰਹੇ ਨੇ, ਹਮਾਇਤ 'ਚ ਬੋਲ ਰਹੇ ਨੇ। ਭਾਜਪਾ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨਾਲ ਜਵਾਨੀ ਦਾ ਘਾਣ ਹੋਇਆ ਹੁਣ ਤੱਕ, ਭਾਜਪਾ ਉਹਦੇ ਵਿਰੁੱਧ ਹੈ ਜਾਂ ਹੱਕ 'ਚ ਹੈ, ਇਹ ਸਪਸ਼ਟ ਕਰੇ।
ओहो
ਇਹ ਨਾ ਕਹਿਣ ਕਿ ਇਹਨਾਂ ਦੇ ਨਿੱਜੀ ਬਿਆਨ ਨੇ। ਕਾਂਗਰਸ ਦੇ ਤਿੰਨ ਲੀਡਰ ਨੇ ਵੱਡੇ, ਚੰਨੀ, ਬਾਜਵਾ, ਖਹਿਰਾ। ਕਾਂਗਰਸ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਫੈਲੇ ਨੇ, ਜਿਹੜੇ ਇਹਨਾਂ ਨੇ ਫੈਲਾਏ ਨੇ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਕਾਂਗਰਸ ਦਾ ਵੀ ਨਾਮ ਆਉਂਦਾ ਵਿੱਚ ਕਿ ਤੁਸੀਂ ਕਾਰਵਾਈ ਨਹੀਂ ਕੀਤੀ। ਕੀ ਕਾਂਗਰਸ ਜਿਹੜੀ ਹੈ ਉਹ ਨਸ਼ਿਆਂ ਦੇ ਵਿਰੁੱਧ ਹੈ ਜਾਂ ਹੱਕ 'ਚ ਹੈ? ਅਕਾਲੀ ਦਲ ਤਾਂ ਸਪਸ਼ਟ ਕਰ ਹੀ ਚੁੱਕਿਆ, ਅਕਾਲੀ ਦਲ ਨੇ ਤਾਂ ਲਿਆਂਦੀ ਨੇ। ਮਤਲਬ ਮੈਨੂੰ ਬਹੁਤ ਦੁੱਖ ਹੋ ਰਿਹਾ ਹੈ, ਵੀਡੀਓ ਬਣਾਉਣ ਵੇਲੇ ਵੀ ਦੁੱਖ ਹੋ ਰਿਹਾ ਕਿ ਯਾਰ ਤੁਸੀਂ ਸਪੋਰਟ ਕਰ ਰਹੇ ਹੋ ਯਾਰ ਉਹਨਾਂ ਬੰਦਿਆਂ ਦੀ। ਪਹਿਲਾਂ ਕਹਿੰਦੇ ਸੀ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ। ਬਾਬਾ ਬਕਾਲਾ ਸਾਹਿਬ ਵਾਲੀ ਰੈਲੀ 'ਚ ਲਾਲ ਪੱਗ ਬੰਨੀ ਹੋਈ ਹੈ ਪ੍ਰਤਾਪ ਸਿੰਘ ਬਾਜਵਾ ਦੇ। ਕੀ ਕਹਿ ਰਹੇ ਹੋ ਕਿ ਮੈਂ ਕਹਿਤਾ ਕੈਪਟਨ ਅਮਰਿੰਦਰ ਸਿੰਘ ਨੂੰ ਸਾਡੀ ਸਰਕਾਰ ਆ ਲੈਣ ਦੋ, ਇਹਨਾਂ ਦੇ ਗਲ 'ਚ ਰੱਸੇ ਪਾ ਕੇ ਤਰਨਤਾਰਨ ਵਾਲੇ ਸੀਆਈਏ ਸਟਾ ਜਿਹੜਾ ਹੈਗਾ ਦਫ਼ਤਰ, ਉਹ ਤੱਕੜੀ ਇਸ ਦੇ ਲੈ ਕੇ ਜਾਵਾਂਗੇ। ਉਹ ਕਹਿੰਦਾ ਨਾ ਨਾ ਜੀ, ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਚਰਨਜੀਤ ਚੰਨੀ ਕਹਿੰਦਾ ਮੈਂ ਐਫ ਆਈ ਆਰ ਕੀਤੀ ਸੀ, ਉਹ ਕਹਿੰਦਾ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ, ਭਗਵੰਤ ਮਾਨ ਨੂੰ ਨਹੀਂ ਗ੍ਰਿਫਤਾਰ ਕਰਨਾ ਚਾਹੀਦਾ ਸੀ। ਕੈਪਟਨ ਅਮਰਿੰਦਰ ਸਿੰਘ ਕਹਿੰਦਾ ਜੀ ਘਾਣ ਹੋ ਰਿਹਾ ਮਨੁੱਖੀ ਅਧਿਕਾਰਾਂ ਦਾ। ਕੈਪਟਨ ਸਾਹਿਬ, ਚਾਚੇ ਭਤੀਜੇ ਦੀ ਸਰਕਾਰ ਸੁਣੀ ਸੀ ਕਿ ਚਾਚੇ ਨੇ ਨਸ਼ੇ, ਭਤੀਜੇ ਨੇ ਨਸ਼ੇ ਲਿਆਂਦੇ, ਚਾਚੇ ਨੇ ਵਧਾਏ, ਆਪਣਾ ਆਪਣਾ ਹਿੱਸਾ ਲਿਆ, ਇੱਕ ਦੂਜੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ, ਤੇ ਅੱਜ ਪੰਜਾਬ ਉਸ ਮੁਹਾਣੇ ਤੇ ਲਿਆ ਕੇ ਖੜਾਤਾ। ਤੇ ਅੱਜ ਦੇਖ ਲਿਆ ਸੀ ਕਿ ਤੁਸੀਂ ਤਾਂ ਰਲੇ ਹੋਏ ਸੀ, ਤੁਸੀਂ ਤਾਂ ਮਿਲੇ ਹੋਏ ਹੋ ਆਪਸ 'ਚ। ਤੁਹਾਡੀ ਆਪਸ ਦੇ ਵਿੱਚ ਇੱਕ ਗੱਲ ਹੈ ਕਿ ਤੇਰੀਆਂ ਚੋਰੀਆਂ ਮੈਂ ਨਹੀਂ ਦੱਸਦਾ, ਮੇਰੀਆਂ ਚੋਰੀਆਂ ਤੂੰ ਨਾ ਦੱਸੀ, ਐਂ ਚੱਲੀ ਜਾਊ ਕੰਮ, ਹੋਰ ਕੋਈ ਆਉਂਦਾ ਨਹੀਂ। ਪਰ ਲੋਕਾਂ ਨੇ ਆਮ ਲੋਕ ਚੁਣ ਲਏ, ਤੀਜੀ ਪਾਰਟੀ ਆ ਗਈ, ਤੇ ਸਾਡਾ ਕਿਸੇ ਨਾਲ ਕੋਈ ਕਮਿਸ਼ਨ ਨਹੀਂ, ਸਾਡਾ ਕਿਸੇ ਨਾਲ ਕੋਈ ਹਿੱਸਾ ਨਹੀਂ। ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਹਾਂ, ਅਸੀਂ ਤਾਂ ਹੱਕ 'ਚ ਭੁਗਤਾਂਗੇ ਉਹਨਾਂ ਦੇ।
ਹੁਣ ਤੁਸੀਂ ਆ ਬਿਆਨਾਂ ਬੂਨਾਂ 'ਚ, ਹਮਾਇਤਾਂ ਹਮੂਤਾਂ 'ਚ ਜਿੰਨਾ ਟਾਈਮ ਲਾਉਣਾ ਸੀ ਲਾ ਲਿਆ, ਆਪਣੇ ਆਪਣੇ ਕਾਗਜ਼ ਤਿਆਰ ਕਰੋ, ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਆਉਣ ਵਾਲੇ ਦਿਨਾਂ 'ਚ। ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀਂ ਹੋਊਗੀ। ਬੜੇ ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਉਹਦਾ ਹਿਸਾਬ ਹੋਊਗਾ। ਔਰ ਅੱਜ ਦੇ ਇਸ ਬਿਆਨ ਨਾਲ ਇਹ ਸਪਸ਼ਟ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਆਪਸ ਦੇ ਵਿੱਚ ਇਹ ਰਲੇ ਹੋਏ ਸੀ ਔਰ ਰਲੇ ਹੋਏ ਨੇ, ਬਸ ਇੱਕ ਦੂਜੇ ਨੂੰ ਉੱਪਰੋਂ ਉੱਪਰੋਂ ਹੀ ਮਾੜਾ ਚੰਗਾ ਜਿਹਾ ਕਹਿ ਕੇ ਕੰਮ ਸਾਰ ਦਿੰਦੇ ਸੀ ਤੇ ਲੋਕ ਸਮਝਦੇ ਸੀ ਸ਼ਾਇਦ ਇਹ ਤਾਂ ਇੱਕ ਦੂਜੇ ਦੇ ਵਿਰੁੱਧ ਨੇ, ਪਰ ਅੰਦਰੋਂ ਇਹ ਪੰਜਾਬ ਦੇ ਵਿਰੁੱਧ ਨੇ, ਆਪਸ 'ਚ ਇਹ ਰਲੇ ਹੋਏ ਨੇ। ਇਹਨਾਂ ਨੇ ਪਤਾ ਹੀ ਨਹੀਂ ਕਿੰਨਾ ਕੁ ਹਿਸਾਬ ਕਿਤਾਬ ਹਜੇ ਹੋਊਗਾ, ਪਤਾ ਹੀ ਨਹੀਂ ਕਿੰਨਾ ਕੁ ਪੰਜਾਬ ਨੂੰ ਲੁੱਟਿਆ। ਔਰ ਮੈਂ ਬਤੌਰ ਮੁੱਖ ਮੰਤਰੀ, ਬਤੌਰ ਗ੍ਰਹਿ ਮੰਤਰੀ ਪੰਜਾਬ, ਮੈਂ ਕਹਿਣਾ ਚਾਹੁੰਦਾ ਕਿ ਜਿਹਨੇ ਵੀ ਪੰਜਾਬ ਦਾ ਇੱਕ ਰੁਪਈਆ ਵੀ ਲੁੱਟਿਆ ਤੇ ਜਿਹਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਘਾਣ ਕੀਤਾ, ਉਹ ਤੇ ਕੋਈ ਰਹਿਮ ਨਹੀਂ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾਵਾਂ ਮਿਲਣਗੀਆਂ।
ਜਿੰਨੇ ਵੀ ਪੰਜਾਬ ਦਾ ਇੱਕ ਰੁਪਿਆ ਵੀ ਲੁੱਟਿਆ ਏ, ਉਹਨੂੰ ਮੈਂ ਮਾਫ ਨਹੀਂ ਕਰਾਂਗਾ। ਸੀਐਮ ਪੰਜਾਬ ਨੇ ਸਾਫ਼-ਸਾਫ਼ ਇਹ ਐਲਾਨ ਕਰ ਦਿੱਤਾ ਹੈ, ਉਹਨਾਂ ਤਮਾਮ ਲੋਕਾਂ ਨੂੰ ਇਹ ਪੈਗਾਮ ਦਿੱਤਾ ਹੈ ਜਿਹੜੇ ਪੰਜਾਬ ਦੇ ਵਿੱਚ ਨਸ਼ੇ ਨੂੰ ਫੈਲਾਉਂਦੇ ਪਏ ਨੇ, ਨਸ਼ੇ ਦਾ ਕਾਰੋਬਾਰ ਕਰਦੇ ਨੇ ਤੇ ਉਹਦੇ ਤੋਂ ਆਪਣਾ ਜਿਹੜਾ ਮ- ਪੈਸਾ ਬਣਾ ਕੇ ਤੇ ਅਮੀਰ ਹੋਈ ਜਾਂਦੇ ਨੇ। ਇੱਥੇ ਬਹੁਤ ਵੱਡੀ ਵਾਰਨਿੰਗ ਸੀਐਮ ਭਗਵੰਤ ਮਾਨ ਨੇ ਇਹਨਾਂ ਤਮਾਮ ਲੋਕਾਂ ਨੂੰ ਦੇ ਦਿੱਤੀ ਹੈ ਜਿਹੜੇ ਕੰਟੀਨਿਊਸਲੀ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ 'ਚ ਲੱਗੇ ਦੇ ਨੇ ਤੇ ਕਿਸ ਤਰ੍ਹਾਂ ਉਹ ਇੱਕ ਦੂਜੇ ਨੂੰ ਸਪੋਰਟ ਕਰਦੇ ਨੇ। ਇਹਨਾਂ ਨੇ ਕਿਹਾ ਕਿ ਇੱਥੇ ਕਾਗਜ਼ਾਈ ਕਾਗਜ਼ੀ ਕਾਰਵਾਈ ਪੂਰੀ ਹੋਏਗੀ, ਹਿਸਾਬ ਉਹਨਾਂ ਦਾ ਪੂਰਾ ਹੋਏਗਾ, ਇੱਥੇ ਕਿਸੇ ਨੂੰ ਕੋਈ ਮਾਫੀ ਨਹੀਂ ਦਿੱਤੀ ਜਾਏਗੀ। ਇਹਨਾਂ ਨੇ ਇੱਥੇ ਗੱਲ ਕੀਤੀ ਕੈਪਟਨ ਹਰਮਿੰਦਰ ਦੀ, ਨਾਲ ਇੱਥੇ ਇਹਨਾਂ ਨੇ ਅਮ, ਚੰਦੀ ਅ, ਚੰਨੀ ਦੀ ਗੱਲ ਕੀਤੀ, ਨਾਲ ਇੱਥੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕੀਤੀ। ਬਹੁਤ ਅਹਿਮ ਅਹਿਮ ਲੋਕ ਜਿਨ੍ਹਾਂ ਨੇ ਇਸ ਚੀਜ਼ ਦੀ ਹਮਾਇਤ ਕੀਤੀ ਕਿ ਅ, ਮਜੀਠੀਏ ਨੂੰ ਅ, ਕੈ- ਅ, ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਸਾਰਿਆਂ ਨੇ ਮਜੀਠੀਏ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਕੀਤੀ ਤੇ ਇੱਥੇ ਤੁਹਾਨੂੰ ਇਸ ਚੀਜ਼ ਦਾ ਸਾਫ਼ ਅੰਦਾਜ਼ਾ ਹੋ ਗਿਆ ਹੋਏਗਾ ਕਿ ਕਿਹੜੇ ਲੋਕ ਨੇ ਜਿਹੜੇ ਆਪਸ 'ਚ ਰਲੇ ਹੋਏ ਨੇ। ਜ਼ਾਹਿਰ ਜਿਹੀ ਗੱਲ ਹੈ, ਜਿਹੜੇ ਲੋਕ ਦੋ ਨੰਬਰ ਲੋਕਾਂ ਨੂੰ ਸਪੋਰਟ ਕਰਦੇ ਪਏ ਨੇ, ਉਹੀ ਇਸ ਬਿਜ਼ਨਸ ਦੇ ਵਿੱਚ ਇਨਵੋਲਵ ਨੇ। ਤੇ ਹੁਣ ਅੱ- ਅੱਗੇ ਵੱਡੀਆਂ ਵੱਡੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣ ਵਾਲੀਆਂ ਨੇ। ਇੱਥੇ ਸੀਐਮ ਭਗਵੰਤ ਮਾਨ ਨੇ ਇਹ ਵੱਡੀ ਅਨਾਉਂਸਮੈਂਟ ਜਿਹੜੀ ਹੈ ਕਰ ਦਿੱਤੀ ਹੈ ਕਿ ਕੋਈ ਵੀ ਬੰਦਾ ਜਿਹੜਾ ਇਹਦੇ ਵਿੱਚ ਇਨਵੋਲਵ ਹੈ, ਉਹਦੀ ਬਿਲਕੁਲ ਵੀ ਮਾਫੀ ਨਹੀਂ ਹੋਏਗੀ ਤੇ ਉਹਨੂੰ ਫੜ ਕੇ ਉਹਨੂੰ ਬਕਾਇਦਾ ਜਿਹੜੀ ਸਜ਼ਾ ਸੁਣਾਈ ਜਾਏਗੀ। ਉਹਨੂੰ ਕਿਸੇ ਤੌਰ ਵੀ ਕਿਸੇ ਵੀ ਕਿਸਮ ਦੀ ਮਾਫੀ ਨਹੀਂ ਹੋਏਗੀ। ਜਿਹੜਾ ਗਲਤ ਕੰਮ ਕਰੇਗਾ, ਉਹਨੂੰ ਉਹਦੀ ਸਖਤ ਤੋਂ ਸਖਤ ਸਜ਼ਾ ਲੱਭੇਗੀ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।